ਉਹਨਾਂ ਪ੍ਰਜਾਤੀਆਂ ਬਾਰੇ ਦੱਸਣ ਲੱਗਾ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਅਖੌਤੀ ਜਥੇਬੰਦੀਆਂ ਦਾ ਝੰਡਾ ਚੱਕਿਆ ਹੋਇਆ ਵਾ ਤੇ ਉਹਦੇ ਝੰਡੇ ਦੇ ਹੇਠ ਬਦਮਾਸ਼ੀਆਂ ਤੇ ਕਬਜ਼ੇ ਕਰਦੇ ਨੇ। ਪੰਚ ਸਰਪੰਚ ਨੇ ਉਦੋਂ ਮਤਾ ਪਾ ਕੇ ਛੇ ਕਨਾਲਾਂ ਜਗ੍ਹਾ ਜਿਹੜੀ ਐਸਸੀ ਸਮਾਜ ਵਾਸਤੇ ਛੱਡੀ ਸੀ ਕਿ ਇਹਦੇ ਵਿੱਚ ਇੱਕ ਗੁਰੂ ਘਰ ਬਣਾਇਆ ਜਾਏਗਾ ਤੇ ਹੋ ਸਕਦਾ ਤੇ ਨਾਲ ਦੇ ਨਾਲ ਜਿਹੜਾ ਵਾ ਉਹ ਐਸਸੀ ਸਮਾਜ ਦਾ ਕੋਈ ਸਕੂਲ ਵੀ ਉੱਥੇ ਖੋਲ੍ਹਿਆ ਜਾਵੇ। ਪਹਿਲਾਂ ਐਸਸੀ ਸਮਾਜ ਦੇ ਨਿਹੰਗ ਸਿੰਘ ਜਥੇਬੰਦੀਆਂ ਤੇ ਹੋਰ ਵਾਲਮੀਕ ਸਮਾਜ ਦੇ ਵਾਲਮੀਕ ਆਸ਼ਰਮ ਤੋਂ ਨਛੱਤਰਨਾਥ ਹੁਣੀ ਜਾਂ ਹੋਰ ਕੋਈ ਦੋ ਚਾਰ ਬੰਦਿਆਂ ਦੇ ਨਾਲ ਜਾ ਕੇ ਉੱਥੇ ਜਾ ਕੇ ਜਿਹੜਾ ਸੀ ਉਹ ਇੱਕ ਨਿਸ਼ਾਨ ਸਾਹਿਬ ਗੱਡਿਆ ਸੀ ਤੇ ਗੁਰਦੁਆਰਾ ਸਾਹਿਬ ਦੀ ਅਰਬਤਾ ਕਰਨੀ ਸ਼ੁਰੂ ਕਰ ਦਿੱਤੀ। ਬੰਦੀਆਂ ਦੇ ਅਖੌਤੀ ਆਗੂ ਜਿਹੜੇ ਆਪਣੇ ਆਪ ਨੂੰ ਦੱਸਦੇ ਨੇ, ਕੋਈ ਝੰਡੇ ਲੈ ਕੇ, ਟਰੈਕਟਰ ਲੈ ਕੇ, ਦੇਖੋ ਕਿਸ ਤਰੀਕੇ ਦੇ ਨਾਲ ਨਿਸ਼ਾਨ ਸਾਹਿਬ ਦੇ ਉੱਪਰ ਜੁੱਤੀਆਂ ਲੈ ਕੇ ਚੜ੍ਹੇ ਨੇ ਤੇ ਟਰੈਕਟਰ ਦੇ ਮਗਰ ਨਿਸ਼ਾਨ ਸਾਹਿਬ ਨੂੰ ਪਾ ਕੇ ਕਿਸ ਤਰੀਕੇ ਨਾਲ ਉਹਦੀ ਬੇਅਦਬੀ ਕਰ ਰਹੇ ਆ ਤੇ ਜੈਕਾਰੇ ਛੱਡ ਰਹੇ ਆ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਦੇ। ਲੱਖ ਦੀ ਲਾਹਨਤ ਆ ਤੁਹਾਡੇ ਉੱਤੇ ਦੱਲਿਓ। ਲੱਖ ਕਿਸਾਨ ਕਿਸਾਨ ਨੂੰ ਬਦਨਾਮ ਕਰ ਦਿੱਤਾ ਜਿਹੜਾ ਗਰੀਬ ਦੇ ਵਿੱਚ ਮੂੰਹ ਦੇ ਵਿੱਚ ਨਿਵਾਲਾ ਪਾਉਂਦਾ। ਸਾਰੇ ਕਿਸਾਨ ਮਾੜੇ ਨਹੀਂ ਔਰ ਸਾਰੇ ਚੰਗੇ ਵੀ ਨਹੀਂ ਆ। ਮੈਂ ਤੁਹਾਨੂੰ ਪਹਿਲਾਂ ਨਸਲਾਂ, ਕੁਝ ਨਸਲਾਂ ਦੇ ਵਿੱਚ ਅਸਲੀ ਵੀ ਹੁੰਦੇ ਆ ਤੇ ਕੁਝ ਇਹੋ ਜਿਹੇ ਗੰਦੇ ਵੀ ਹੁੰਦੇ ਆ, ਜਿਨ੍ਹਾਂ ਨੂੰ ਆਪਾਂ ਗੰਦੇ ਆਂਡੇ ਕਹਿ ਦਿੰਦੇ ਨਾ, ਇਹ ਉਹ ਗੰਦੇ ਆਂਡੇ ਨੇ। ਟੁਕੜੇ ਪਿੱਛੇ, ਜ਼ਮੀਨ ਦੇ ਟੁਕੜੇ ਪਿੱਛੇ ਯਾਰ ਤੁਸੀਂ ਆਪਣੇ ਗੁਰੂ ਦਾ ਨਿਰਾਦਰ ਕਰ ਰਹੇ ਹੋ। ਲੱਖ ਦੀ ਲਾਹਨਤ ਆ ਤੁਹਾਡੇ ਤੇ। ਦਾੜ੍ਹੇ ਰੱਖੇ ਆ ਤੁਸੀਂ ਲੰਬੇ ਲੰਬੇ, ਪੱਗਾਂ ਰੱਖੀਆਂ ਤੁਸੀਂ, ਤੇ ਜੇ ਕੋਈ ਮੇਰੇ ਵਰਗਾ ਗੱਲ ਕਰਦਾ ਸੱਚੀ ਤੇ ਉਹ ਆਰਐਸਐਸ ਦਾ ਬੰਦਾ। ਤੇ ਕੰਜਰੋ ਤੁਸੀਂ ਕਿੰਨਾਂ ਦੇ ਬੰਦੇ ਹੋ? ਕਿੰਨਾਂ ਦੇ ਬੰਦੇ ਹੋ? ਗੁਰੂ ਦੀਆਂ ਬੇਅਦਬੀਆਂ ਕਰਕੇ ਸ਼ਰੇਆਮ ਨਿਸ਼ਾਨ ਸਾਹਿਬ ਨੂੰ ਜ਼ਮੀਨ ਤੇ ਸੁੱਟ ਕੇ ਤੇ ਟਰੈਕਟਰ ਮਗਰ ਉਹਦਾ ਤੁਸੀਂ ਬੇਅਦਬੀ ਕਰ ਰਹੇ ਹੋ ਤੇ ਕੰਜਰੋ ਆਪਣੇ ਆਪ ਨੂੰ ਪੰਥਕ ਅਖਵਾਉਂਦੇ ਹੋ। ਨੱਕ ਡੋਬ ਕੇ ਮਰ ਜਾਓ ਦੱਲਿਓ ਤੁਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਵਿੰਦਰ ਸਿੰਘ, ਸੰਤ ਸਿਪਾਹੀ ਸੁਸਾਇਟੀ ਲੁਧਿਆਣਾ ਤੋਂ। ਪੰਜਾਬੀਓ, ਅੱਜ ਮੈਂ ਤੁਹਾਨੂੰ ਕੁਝ ਉਹਨਾਂ ਪ੍ਰਜਾਤੀਆਂ ਬਾਰੇ ਦੱਸਣ ਲੱਗਾ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਅਖੌਤੀ ਜਥੇਬੰਦੀਆਂ ਦਾ ਝੰਡਾ ਚੱਕਿਆ ਹੋਇਆ ਵਾ ਤੇ ਉਹਦੇ ਝੰਡੇ ਦੇ ਹੇਠ ਬਦਮਾਸ਼ੀਆਂ ਤੇ ਕਬਜ਼ੇ ਕਰਦੇ ਨੇ। ਮੈਂ ਇੱਕ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਜਿਹੜੀ ਬਾਰਾਂ ਤਰੀਕ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਗੁਰੂ ਕਾ ਵਡਾਲੀ ਛਾਹਟਾ ਸਾਹਿਬ ਦੇ ਲਾਗੇ ਪਿੰਡ ਪੈਂਦਾ, ਉੱਥੇ ਐਸਸੀ ਸਮਾਜ ਦੀ ਦੋ ਢਾਈ ਕਿੱਲੇ ਜ਼ਮੀਨ ਹੈ, ਟੋਟਲ ਕਾਰਪੋਰੇਸ਼ਨ ਦੀ ਜ਼ਮੀਨ ਹੈ ਉਹ ਘੱਟੋ ਘੱਟ ਬੱਤੀ ਤੇਤੀ ਕਿੱਲੇ ਦੱਸੀ ਜਾ ਰਹੀ ਹੈ। ਔਰ ਬੱਤੀ ਤੇਤੀ ਕਿੱਲੇ ਕਾਰਪੋਰੇਸ਼ਨ ਦੀ ਜ਼ਮੀਨ ਆ ਔਰ ਉਹਦੇ ਵਿੱਚੋਂ ਦੋ ਢਾਈ ਕਿੱਲੇ ਜ਼ਮੀਨ ਜਿਹੜੀ ਆ ਉਹਦੇ ਵਿੱਚ ਇੰਦਰਾ ਕਲੋਨੀ ਦੇ ਨਾਂ ਤੇ ਐਸਸੀ ਸਮਾਜ ਦੇ ਗਰੀਬ ਭੈਣ ਭਰਾਵਾਂ ਦੀ ਵਸੋਂ, ਉੱਥੇ ਉਹਨਾਂ ਨੇ ਆਪਣਾ ਇੱਕ ਪਿੰਡ ਵਸਾਇਆ ਹੋਇਆ, ਇੱਕ ਰਿਹਾਇਸ਼ ਕੀਤੀ ਹੋਈ ਉਸ ਇਲਾਕੇ ਦੇ ਵਿੱਚ। ਤੇ ਉੱਥੋਂ ਦੇ ਪੰਚ ਸਰਪੰਚ ਨੇ ਉਦੋਂ ਮਤਾ ਪਾ ਕੇ ਛੇ ਕਨਾਲਾਂ ਜਗ੍ਹਾ ਜਿਹੜੀ ਐਸਸੀ ਸਮਾਜ ਵਾਸਤੇ ਛੱਡੀ ਸੀ ਕਿ ਇਹਦੇ ਵਿੱਚ ਇੱਕ ਗੁਰੂ ਘਰ ਬਣਾਇਆ ਜਾਏਗਾ ਤੇ ਹੋ ਸਕਦਾ ਤੇ ਨਾਲ ਦੇ ਨਾਲ ਜਿਹੜਾ ਵਾ ਉਹ ਐਸਸੀ ਸਮਾਜ ਦਾ ਕੋਈ ਸਕੂਲ ਵੀ ਉੱਥੇ ਖੋਲ੍ਹਿਆ ਜਾਵੇ। ਇਸੇ ਸਬੰਧ ਵਿੱਚ ਉਸ ਵੇਲੇ ਬਜ਼ੁਰਗਾਂ ਨੇ ਕੋਈ ਜਾਂ ਪੈਸੇ ਕਾਰਨ ਕਰਕੇ ਜਾਂ ਹੋਰ ਕਿਸੇ ਕਾਰਨ ਕਰਕੇ ਜਿਹੜੀ ਆ ਉਹ ਜ਼ਮੀਨ ਖਾਲੀ ਰੱਖੀ ਸੀ। ਤੇ ਕੁਝ ਦਿਨ ਪਹਿਲਾਂ ਐਸਸੀ ਸਮਾਜ ਦੇ ਨਿਹੰਗ ਸਿੰਘ ਜਥੇਬੰਦੀਆਂ ਤੇ ਹੋਰ ਵਾਲਮੀਕ ਸਮਾਜ ਦੇ ਵਾਲਮੀਕ ਆਸ਼ਰਮ ਤੋਂ ਨਛੱਤਰਨਾਥ ਹੁਣੀ ਜਾਂ ਹੋਰ ਕੋਈ ਦੋ ਚਾਰ ਬੰਦਿਆਂ ਦੇ ਨਾਲ ਜਾ ਕੇ ਉੱਥੇ ਜਾ ਕੇ ਜਿਹੜਾ ਸੀ ਉਹ ਇੱਕ ਨਿਸ਼ਾਨ ਸਾਹਿਬ ਗੱਡਿਆ ਸੀ ਤੇ ਗੁਰਦੁਆਰਾ ਸਾਹਿਬ ਦੀ ਅਰਬਤਾ ਕਰਨੀ ਸ਼ੁਰੂ ਕਰ ਦਿੱਤੀ। ਨਿਹੰਗ ਸਿੰਘ ਜਥੇਬੰਦੀਆਂ ਦੇ ਕੋਈ ਜਥੇਦਾਰ ਵੀ ਉੱਥੇ ਕੋਈ ਮੌਜੂਦ ਸੀ ਜਿਹੜੇ ਉੱਥੇ ਆਪਣਾ ਇੱਕ ਤੰਬੂ ਟਾਈਪ ਲਗਾ ਕੇ ਬੈਠੇ ਸੀ ਕਿ ਹੌਲੀ ਹੌਲੀ ਜਿਹੜੀ ਗੁਰਦੁਆਰਾ ਸਾਹਿਬ ਦੀ ਉਸਾਰੀ ਅਧੀਨ ਆ ਤੇ ਉਹਦੀ ਰਾਖੀ ਕਰਨ ਵਾਸਤੇ। ਪਰ ਪਤਾ ਲੱਗਾ ਕਿ ਬਾਰਾਂ ਤਰੀਕ ਤੇ ਕੁਝ ਕਿਸਾਨ ਜਥੇਬੰਦੀਆਂ ਦੇ ਅਖੌਤੀ ਆਗੂ ਜਿਹੜੇ ਆਪਣੇ ਆਪ ਨੂੰ ਦੱਸਦੇ ਨੇ, ਕੁਝ ਝੰਡੇ ਲੈ ਕੇ, ਟਰੈਕਟਰ ਲੈ ਕੇ, ਦੇਖੋ ਕਿਸ ਤਰੀਕੇ ਦੇ ਨਾਲ ਨਿਸ਼ਾਨ ਸਾਹਿਬ ਦੇ ਉੱਪਰ ਜੁੱਤੀਆਂ ਲੈ ਕੇ ਚੜ੍ਹੇ ਨੇ ਤੇ ਟਰੈਕਟਰ ਦੇ ਮਗਰ ਨਿਸ਼ਾਨ ਸਾਹਿਬ ਨੂੰ ਪਾ ਕੇ ਕਿਸ ਤਰੀਕੇ ਨਾਲ ਉਹਦੀ ਬੇਅਦਬੀ ਕਰ ਰਹੇ ਆ ਤੇ ਜੈਕਾਰੇ ਛੱਡ ਰਹੇ ਆ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਦੇ। ਲੱਖ ਦੀ ਲਾਹਨਤ ਆ ਤੁਹਾਡੇ ਉੱਤੇ ਦੱਲਿਓ, ਲੱਖ ਦੀ ਲਾਹਨਤ ਆ ਤੁਹਾਡੇ ਉੱਤੇ। ਤੁਸੀਂ ਉਹਨਾਂ ਕਿਸਾਨਾਂ ਦਾ ਨਾਂ ਬਦਨਾਮ ਕਰ ਦਿੱਤਾ ਜਿਨ੍ਹਾਂ ਨੇ ਸਿੱਖੀ ਦਾ ਐਸੇ ਝੰਡੇ ਨੂੰ ਬੁਲੰਦ ਕਰਨ ਵਾਸਤੇ ਪਤਾ ਨਹੀਂ ਕਿੰਨੇ ਸਿਰ ਦਿੱਤੇ। ਤੁਸੀਂ ਉਸ ਸਮਾਜ ਨੂੰ ਮੈਂ ਕਹਿੰਦਾ ਬਦਨਾਮ ਕਰ ਦਿੱਤਾ ਜਿਸ ਸਮਾਜ ਨੇ ਸਿੱਖੀ ਦੇ ਵਿੱਚ ਬੜਾ ਵੱਡਾ ਯੋਗਦਾਨ ਪਾਇਆ। ਤੁਸੀਂ ਉਸ ਕਿਸਾਨ ਕਿਸਾਨ ਨੂੰ ਬਦਨਾਮ ਕਰ ਦਿੱਤਾ ਜਿਹੜਾ ਗਰੀਬ ਦੇ ਵਿੱਚ ਮੂੰਹ ਦੇ ਵਿੱਚ ਨਿਵਾਲਾ ਪਾਉਂਦਾ। ਸਾਰੇ ਕਿਸਾਨ ਮਾੜੇ ਨਹੀਂ ਔਰ ਸਾਰੇ ਚੰਗੇ ਵੀ ਨਹੀਂ ਆ। ਮੈਂ ਤੁਹਾਨੂੰ ਪਹਿਲਾਂ ਨਸਲਾਂ, ਕੁਝ ਨਸਲਾਂ ਦੇ ਵਿੱਚ ਅਸਲੀ ਵੀ ਹੁੰਦੇ ਆ ਤੇ ਕੁਝ ਇਹੋ ਜਿਹੇ ਗੰਦੇ ਵੀ ਹੁੰਦੇ ਆ ਜਿਨ੍ਹਾਂ ਨੂੰ ਆਪਾਂ ਗੰਦੇ ਆਂਡੇ ਕਹਿ ਦਿੰਦੇ ਨਾ, ਇਹ ਉਹ ਗੰਦੇ ਆਂਡੇ ਨੇ। ਟੁਕੜੇ ਪਿੱਛੇ, ਜ਼ਮੀਨ ਦੇ ਟੁਕੜੇ ਪਿੱਛੇ ਯਾਰ ਤੁਸੀਂ ਆਪਣੇ ਗੁਰੂ ਦਾ ਨਿਰਾਦਰ ਕਰ ਰਹੇ ਹੋ। ਲੱਖ ਦੀ ਲਾਹਨਤ ਆ ਤੁਹਾਡੇ ਤੇ। ਦਾੜ੍ਹੇ ਰੱਖੇ ਆ ਤੁਸੀਂ ਲੰਬੇ ਲੰਬੇ, ਪੱਗਾਂ ਰੱਖੀਆਂ ਤੁਸੀਂ, ਤੇ ਜੇ ਕੋਈ ਮੇਰੇ ਵਰਗਾ ਗੱਲ ਕਰਦਾ ਸੱਚੀ ਤੇ ਉਹ ਆਰਐਸਐਸ ਦਾ ਬੰਦਾ। ਤੇ ਕੰਜਰੋ ਤੁਸੀਂ ਕਿੰਨਾਂ ਦੇ ਬੰਦੇ ਹੋ? ਤੁਸੀਂ ਕਿੰਨਾਂ ਦੇ ਬੰਦੇ ਹੋ? ਗੁਰੂ ਦੀਆਂ ਬੇਅਦਬੀਆਂ ਕਰਕੇ ਸ਼ਰੇਆਮ ਨਿਸ਼ਾਨ ਸਾਹਿਬ ਨੂੰ ਜ਼ਮੀਨ ਤੇ ਸੁੱਟ ਕੇ ਤੇ ਟਰੈਕਟਰ ਮਗਰ ਉਹਦਾ ਤੁਸੀਂ ਬੇਅਦਬੀ ਕਰ ਰਹੇ ਹੋ ਤੇ ਕੰਜਰੋ ਆਪਣੇ ਆਪ ਨੂੰ ਪੰਥਕ ਅਖਵਾਉਂਦੇ ਹੋ। ਨੱਕ ਡੋਬ ਕੇ ਮਰ ਜਾਓ ਦੱਲਿਓ ਤੁਸੀਂ, ਨੱਕ ਡੋਬ ਕੇ ਮਰ ਜਾਓ ਤੁਸੀਂ ਕੰਜਰੋ, ਸ਼ਰਮ ਕਰੋ। ਆਏ ਦਿਨ ਪੰਜਾਬ ਦੇ ਵਿੱਚ, ਆਏ ਦਿਨ ਪੰਜਾਬ ਦੇ ਵਿੱਚ ਗਰੀਬਾਂ ਦੇ ਜ਼ੁਲਮ ਕਰ ਰਿਹਾ ਤੇ ਤੁਹਾਡੀ ਨਸਲ ਦੇ ਕਰ ਰਹੇ ਨੇ, ਤੁਹਾਡੀ ਨਸਲ ਦੇ ਕਰ ਰਹੇ ਤੇ ਬਦਨਾਮ ਕੌਣ ਹੋ ਰਿਹਾ? ਕਿਸਾਨ, ਜ਼ਿਮੀਂਦਾਰ।
ਜੇ ਕੋਈ ਮੇਰੇ ਵਰਗਾ ਗਰੀਬਾਂ ਦੀ ਆਵਾਜ਼ ਚੁੱਕਦਾ, ਤੁਸੀਂ ਪਤਾ ਉਹਨੂੰ ਕਹਿੰਦੇ ਹੋ, ਇਹ ਤੇ ਪਾੜ ਪਾਉਂਦਾ, ਇਹ ਤੇ ਗੱਲਾਂ ਹੀ ਸਿਰਫ ਜੱਟਾਂ ਦੇ ਖਿਲਾਫ ਕਰਦਾ। ਉਹ ਭਰਾਵਾ, ਮੇਰਾ ਤੁਹਾਡੇ ਨਾਲੋਂ ਜ਼ਿਆਦਾ ਰਹਿਣ ਬਹਿਣ ਹੋਏਗਾ ਜੱਟ ਬਰਾਦਰੀ ਦੇ ਨਾਲ, ਕਿਸਾਨਾਂ ਦੇ ਨਾਲ, ਪਰ ਉਹ ਤੁਹਾਡੇ ਵਰਗੇ ਦੱਲੇ ਨਹੀਂ ਆ, ਤੁਹਾਡੇ ਵਰਗੇ ਮੌਕਾ ਪ੍ਰਸਤ ਨਹੀਂ ਆ, ਤੁਹਾਡੇ ਵਰਗੇ ਜ਼ਮੀਨ ਪਿੱਛੇ ਕਤਲ ਕਰਨ ਵਾਲੇ ਬੰਦੇ ਨਹੀਂ ਆ। ਉਹ ਸੂਝਵਾਨ ਨੇ ਔਰ ਗੁਰੂ ਦੇ ਸਿੱਖ ਨੇ, ਗੁਰੂ ਦੀ ਗੱਲ ਕਰਦੇ ਆ, ਗੁਰੂ ਦੀ ਮਰਿਆਦਾ 'ਚ ਰਹਿੰਦੇ ਆ। ਅਸੀਂ ਉਹਨਾਂ ਦੀ ਸੰਗਤ ਕਰਦੇ ਆ। ਜਿਵੇਂ ਗੁਰੂ ਦਾ ਹੁਕਮ ਆ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ। ਅਸੀਂ ਉਹਨਾਂ ਦੀ ਸੰਗਤ ਕਰਕੇ ਖੁਸ਼ ਹੁੰਨੇ ਆ। ਊਚ ਨੀਚ ਨੂੰ ਉਹ ਰੱਖਦੇ ਨਹੀਂ। ਤੁਸੀਂ ਕੀ ਯਾਰ ਗੁਰੂ ਦੀ ਗੁਰਦੁਆਰਾ ਸਾਹਿਬ ਵਾਸਤੇ ਜਗ੍ਹਾ ਬਣਾਈ ਆ ਤੇ ਤੁਸੀਂ ਦੱਲਿਓ ਕਿੱਦਾਂ ਉਹਦੀ ਕਰ ਰਹੇ ਹੋ ਤੁਸੀਂ ਬੇਅਦਬੀ? ਤੁਹਾਡੇ ਵਜ੍ਹਾ ਕਰਕੇ ਕੰਜਰੋ, ਤੁਹਾਡੇ ਕਰਕੇ ਹੀ ਅੱਜ ਪੰਜਾਬ ਦਾ ਐਸਸੀ ਵਰਗ ਜਿਹੜਾ ਨਾ ਅੱਧਾ ਈਸਾਈ ਬਣ ਚੱਲਿਆ। ਪੰਜਾਬ ਦੇ ਵਿੱਚ ਅੱਧਾ ਈਸਾਈ ਬਣ ਚੱਲਿਆ ਵਾ, ਤੇ ਤੁਹਾਡੇ ਵਰਗੇ ਲਾਲਚੀ ਤੁਹਾਡੇ ਵਰਗੇ ਲਾਲਚੀ ਲੋਕਾਂ ਨੇ ਉਹਨਾਂ ਨੂੰ ਜ਼ਮੀਨਾਂ ਵੀ ਦਿੱਤੀਆਂ ਹੋਈਆਂ ਨੇ। ਆਪ ਬਣ ਕੇ ਪੈਸੇ ਦੇ ਲਾਲਚ ਦੇ ਵਿੱਚ ਆਪ ਪਾਸਟਰ ਬਣੇ ਨੇ, ਮਿਨਿਸਟਰੀਆਂ ਚਲਾ ਰਹੇ ਆ ਜੀ ਵੱਡੀਆਂ ਵੱਡੀਆਂ। ਉਹ ਕੰਜਰੋ, ਤੁਸੀਂ ਤੇ ਸਿੱਖੀ ਤੇ ਪੱਕੇ ਨਹੀਂ ਉਤਰਨਾ, ਤੇ ਜਿਨ੍ਹਾਂ ਨੂੰ ਗੁਰੂ ਛਾਤੀ ਨਾਲ ਲਾ ਕੇ ਰੰਗਰੇਟੇ ਗੁਰੂ ਕੇ ਬੇਟੇ ਕਹਿ ਕੇ ਗਿਆ ਵਾ, ਜਿਨ੍ਹਾਂ ਨੂੰ ਮਜਬੀ ਦਾ ਖਿਤਾਬ ਹੋ ਕੇ ਗਿਆ ਵਾ, ਉਹਨਾਂ ਨੂੰ ਤੇ ਆਪਣੇ ਮਜਬ 'ਚ ਪੱਕੇ ਰਹਿਣ ਦਿਓ। ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਕਿ ਇਹਨਾਂ ਦੇ ਉੱਪਰ ਜਿਹੜੀ ਕਰੜੀ ਕਾਰਵਾਈ ਕੀਤੀ ਜਾਵੇ। ਇਹ ਜਿਹੜੇ ਕਿਸਾਨ ਜਥੇਬੰਦੀਆਂ ਆਏ ਦਿਨ ਜ਼ੁਲਮ ਕਰ ਰਹੀਆਂ ਨੇ, ਕਿਸਾਨੀ ਨਾਂ ਦੇ ਉੱਪਰ ਝੰਡੇ ਲੈ ਕੇ ਕਿਸਾਨਾਂ ਨੂੰ ਬਦਨਾਮ ਕਰਨ ਡੀਆਂ ਨੇ, ਇਹਨਾਂ ਦੇ ਉੱਪਰ ਕਰੜੀ ਜਿਹੜੀ ਆ ਕੋਈ ਨਾ ਕੋਈ ਧਾਰਾਵਾਂ ਲਾ ਕੇ ਇਹਨਾਂ ਨੂੰ ਡਿਬਰੂਗੜ੍ਹ ਸੁੱਟੋ। ਤੇ ਮੈਂ ਉਹਨਾਂ ਕਿਸਾਨ ਜਥੇਬੰਦੀਆਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਵਾਂ, ਜਿਹੜੇ ਸਮਾਜ ਵਾਸਤੇ ਲੜਦੇ ਆ, ਜਿਹੜੇ ਕੌਮ ਵਾਸਤੇ ਲੜਦੇ ਆ, ਲੋਕਾਂ ਵਾਸਤੇ ਲੜਦੇ ਆ, ਆਪਣੇ ਹੱਕਾਂ ਲਈ ਲੜਦੇ ਆ, ਉਹਨਾਂ ਅਸਲੀ ਕਿਸਾਨ ਜਥੇਬੰਦੀਆਂ ਨੂੰ ਵੀ ਕਹਾਂਗਾ ਕਿ ਵੀਰੇ, ਤੁਹਾਨੂੰ ਅੱਗੇ ਆਉਣਾ ਪੈਣਾ, ਨਹੀਂ ਤੇ ਦਾਗ ਤੁਹਾਡੇ ਮੱਥੇ ਤੇ ਵੀ ਲੱਗਣ ਡਿਆ, ਕਿਉਂਕਿ ਟੈਗ ਕਿਸਾਨ ਜਥੇਬੰਦੀਆਂ ਦਾ ਆ ਰਿਹਾ, ਝੰਡੇ ਉਹਨਾਂ ਨੇ ਕਿਸਾਨ ਜਥੇਬੰਦੀਆਂ ਦੇ ਚੱਕੇ ਨੇ। ਇਹ ਨਾ ਹੋਵੇ ਭਾਈ ਸਾਹਿਬ ਜੀ ਕਿ ਜਿੱਦਣ ਮਜ਼ਦੂਰ ਆਪਣੀ ਆਈ ਤੋਂ ਬਾਹਰ ਆ ਗਿਆ, ਬਰਦਾਸ਼ਤ ਤੋਂ ਬਾਹਰ ਆ ਗਿਆ, ਤੇ ਡੰਡੇ ਵੀ ਤੁਹਾਡੇ ਹੋਣੇ ਆ ਤੇ ਝੰਡੇ ਵੀ ਤੁਹਾਡੇ ਹੋਣੇ ਆ। ਤੁਹਾਡੇ ਐਸੇ ਗਲਾਂ ਦੇ ਵਿੱਚ ਪਾ ਪਾ ਕੇ ਅਸੀਂ ਡੰਡੇ ਤੁਹਾਡੇ ਪਿੱਠ ਤੇ ਮਾਰਨੇ ਨੇ, ਤੁਹਾਡਾ ਪਿਛਵਾੜਾ ਲਾਲ ਕਰਨਗੇ ਲੋਕ ਹੁਣੇ। ਇਹ ਗੱਲ ਯਾਦ ਰੱਖ ਲਿਓ, ਹਰੇਕ ਦੇ ਜ਼ੁਲਮ ਦਾ ਅੰਤ ਹੁੰਦਾ ਤੇ ਤੁਹਾਡੇ ਪਾਪ ਦਾ ਘੜਾ ਹੁਣ ਭਰ ਗਿਆ। ਇਹ ਗੱਲ ਮੇਰੀ ਯਾਦ ਰੱਖ ਲਓ ਮੇਰੇ ਭਰਾਓ। ਮੁਗਲ ਮੁਗਲਾਂ ਦਾ ਰੂਪ ਤੁਸੀਂ ਧਾਰਨ ਕਰ ਗਏ ਹੋ। ਕਦੇ ਮੁਗਲ ਮੰਦਰ ਢਾਉਂਦੇ ਸੀ ਤੇ ਅੱਜ ਤੁਸੀਂ ਗੁਰੂ ਘਰ ਆਪਣੇ ਢਾਹ ਰਹੇ ਹੋ। ਤੁਸੀਂ ਮੁਗਲਾਂ ਨਾਲੋਂ ਘੱਟ ਨਹੀਂ ਹੋ। ਆਪਣੇ ਆਪ ਨੂੰ ਕਿਸਾਨ ਅਖਵਾਉਣਾ ਬੰਦ ਕਰ ਦਿਓ। ਤੁਸੀਂ ਮੁਗਲ ਅਖਵਾਓ, ਤੁਸੀਂ ਮੁਗਲਾਂ ਦੀ ਔਲਾਦਾਂ ਤੁਸੀਂ। ਸੋ ਪ੍ਰਸ਼ਾਸਨ ਨੂੰ ਬੇਨਤੀ ਇਹ ਕਰਦਾ ਕਿ ਇਹਨਾਂ ਦੇ ਉੱਪਰ ਕਰੜੀ ਜਿਹੜੀ ਆ ਉਹ ਕਾਰਵਾਈ ਕੀਤੀ ਜਾਵੇ। ਤੁਸੀਂ ਕਹਿੰਦੇ ਹੋ ਨਾ ਕਿ ਮਤਲਬ ਜਿਹੜਾ ਵਾ ਹੇਟ ਸਪੀਚ ਦੇ ਉੱਪਰ ਪਰਚਾ ਦਿੰਦੇ ਹੋ, ਤੇ ਇਹਨਾਂ ਦੇ ਉੱਪਰ ਪਰਚਾ ਦਰਜ ਕਰੋ ਨਾ, ਜਿਹੜੇ ਹੇਟ ਕੰਮ ਕਰਦੇ ਆ, ਲੋਕਾਂ ਨੂੰ ਦਿਲਾਂ ਨੂੰ ਹੇਟ ਕਰਦੇ ਆ। ਸਪੀਚਾਂ ਨੂੰ ਛੱਡੋ, ਤੁਸੀਂ ਇਹਨਾਂ ਨੂੰ ਫੜੋ। ਕੀ ਕਰੀਏ ਫਿਰ? ਸਾਨੂੰ ਬੋਲਣਾ ਪੈਂਦਾ ਯਾਰ, ਸਾਨੂੰ ਬੋਲਣਾ ਪੈਂਦਾ ਫਿਰ।
ਸੋਲਾਂ ਤਰੀਕ ਨੂੰ ਐਸੀ ਸਮਾਜ ਦਾ ਬਹੁਤ ਵੱਡਾ ਉੱਥੇ ਇਕੱਠ ਹੋਣ ਜਾ ਰਿਹਾ। ਸਾਰੇ ਭੈਣ ਭਰਾ ਵੱਧ ਤੋਂ ਵੱਧ ਪਹੁੰਚੋ। ਇਦੋਂ ਵੱਡਾ ਨਿਸ਼ਾਨ ਸਾਹਿਬ ਕੱਢਾਂਗੇ, ਗੱਲ ਮੇਰੀ ਯਾਦ ਰੱਖ ਲਿਓ ਤੁਸੀਂ। ਜੇ ਹਿੰਮਤ ਹੈਗੀ, ਜੇ ਇੱਕ ਪਿਓ ਦੇ ਹੋਗੇ ਤਾਂ ਸਾਹਮਣੇ ਆਇਓ, ਫਿਰ ਦੇਖੀ ਜਾਓ ਜੋ ਹੋਊਗੀ। ਪਰ ਇਸ ਤਰੀਕੇ ਦਾ ਬਰਦਾਸ਼ਤ ਬਿਲਕੁਲ ਨਹੀਂ ਕੀਤੀ ਜਾਊਗਾ। ਬੱਚਾ ਅਮਰੂਦ ਤੋੜਨ ਜਾਂਦਾ ਤੇ ਯਾਰ ਉਹਨੂੰ ਕੁੱਟ-ਕੁੱਟ ਅੱਧਮੋਇਆ ਕੀਤਾ ਜਾਂਦਾ। ਜੇ ਕਿਸੇ ਗਰੀਬ ਦੀ ਕੋਈ ਮੱਝ ਤੁਹਾਡੇ ਝੋਨੇ 'ਚ ਵੜ ਜਾਂਦੀ ਆ ਤੇ ਮੇਰੇ ਭਰਾਓ ਤੁਸੀਂ ਉਹਨਾਂ ਨੂੰ ਮਾਰ-ਮਾਰ ਅੱਧਮੋਇਆ ਕਰ ਦਿੰਦੇ ਹੋ। ਆ ਚਾਹ ਲੈਣ ਗਿਆ ਬਾਬੇ ਬਕਾਲਿਓ ਗੁਰਦੁਆਰਾ ਸਾਹਿਬ ਤੇ ਤੂੰ ਮੁੰਡੇ ਨੂੰ ਵੱਢ ਕੇ ਸੁੱਟਤਾ। ਉਹ ਯਾਰ ਕਿਹੜੇ ਰਾਹ ਤੁਰ ਪਏ ਤੁਸੀਂ? ਹੈਂ, ਆਪਣੇ ਆਪ ਨੂੰ ਸਿੱਖੀ ਦੇ ਵਾਰਸ ਕਹਾਉਂਦੇ ਆ? ਉਹ ਤੁਹਾਡੇ ਮੂੰਹ ਨਹੀਂ ਚੰਗੇ ਲੱਗਦੇ ਉਹ ਜੈਕਾਰੇ। ਸ਼ਰਮ ਕਰੋ, ਨੱਕ ਨੱਕ ਡੁੱਬ ਕੇ ਮਰ ਜਾਓ ਤੁਸੀਂ। ਸੋ ਅਖੀਰ ਦੇ ਵਿੱਚ ਗੱਲਾਂ ਤੇ ਬਹੁਤ ਨੇ, ਇੱਕੋ ਬੇਨਤੀ ਕਰਨਾ ਚਾਹੁੰਦਾ ਮੇਰੇ ਵੀਰੋ, ਜਾਗ ਜਾਓ, ਜਾਗ ਜਾਓ, ਜਾਗ ਜਾਓ। ਇਹਨਾਂ ਲੋਕਾਂ ਨੂੰ ਧਾਰਮਿਕ ਰਾਜਨੀਤਿਕ ਧਿਰ ਬਣਾ ਕੇ ਟੱਕਰੋ ਇਹਨਾਂ ਨੂੰ, ਇਹਨਾਂ ਦੀ ਨਾਨੀ ਚੇਤੇ ਕਰਾ ਦਈਏ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੜਾਵੇ ਵੇਖੋ।
ਵੇਖੋ ਜੀ, ਵੇਖੋ ਕਿੱਦਾਂ।
ਆਹ ਸਰਦਾਰ ਗਾਤਰੇ ਪਾ ਕੇ ਨਿਸ਼ਾਨ ਸਾਹਿਬ ਪੁੱਟਣ ਦੇ ਵੇਖੋ। ਅੱਜ ਦਾ ਪੰਜਾਬ ਵੇਖੋ ਜੀ।
ਵੇਖੋ ਜੀ, ਕਿੱਦਾਂ ਨਿਸ਼ਾਨ ਸਾਹਿਬ ਕਰ ਰਹੇ ਨੇ।